ਪਿਆਰੇ ਦੋਸਤੋ, ਹਰ ਸਾਲ 1 ਜੁਲਾਈ ਨੂੰ ਦੇਸ਼ ਵਿੱਚ ਡਾਕਟਰ ਦਿਵਸ ਮਨਾਇਆ ਜਾਂਦਾ ਹੈ, ਜੋ ਕਿ ਇੱਕ ਪ੍ਰਸਿੱਧ ਡਾਕਟਰ ਦੀ ਯਾਦ ਨੂੰ ਤਾਜ਼ਾ ਕਰਨ ਲਈ ਹੈ। ਇਹ ਡਾਕਟਰ ਹਨ ਡਾਕਟਰ ਬਿਧਾਨ ਚੰਦਰ ਰਾਏ, ਜਿਨ੍ਹਾਂ ਨੂੰ ਅਸੀਂ ਡਾਕਟਰ BC ਰਾਏ ਦੇ ਨਾਂ ਨਾਲ ਯਾਦ ਕਰਦੇ ਹਾਂ। ਇਹ ਇੱਕ ਪ੍ਰਸਿੱਧ ਡਾਕਟਰ ਹੀ ਨਹੀਂ, ਇੱਕ ਸਿੱਖਿਆ ਸ਼ਾਸਤਰੀ ਤੇ ਇੱਕ ਅੱਛੇ ਰਾਜਨੀਤੀਵਾਨ ਵੀ ਸਨ। ਡਾਕਟਰ ਦਿਵਸ ਸਮਾਜ ਲਈ ਡਾਕਟਰਾਂ ਦੇ ਅਣਮੁੱਲੇ ਯੋਗਦਾਨ ਦਾ ਸਨਮਾਨ ਕਰਨ ਅਤੇ ਉਹਨਾਂ ਨੂੰ ਮਾਨਤਾ ਦੇਣ ਲਈ ਮਨਾਇਆ ਜਾਂਦਾ ਹੈ। ਇਹ ਜੀਵਨ ਬਚਾਉਣ, ਤੰਦਰੁਸਤੀ ਨੂੰ ਉਤਸ਼ਾਹਿਤ ਕਰਨ ਅਤੇ ਦੁੱਖਾਂ ਨੂੰ ਦੂਰ ਕਰਨ ਵਿੱਚ ਸਿਹਤ ਸੰਭਾਲ ਪੇਸ਼ੇਵਰ ਦੁਆਰਾ ਨਿਭਾਈ ਜਾਣ ਵਾਲੀ ਮਹੱਤਵਪੂਰਨ ਭੂਮਿਕਾ 'ਤੇ ਜ਼ੋਰ ਦਿੰਦੇ ਹਨ। ਹਰ ਸਾਲ ਰਾਸ਼ਟਰੀ ਡਾਕਟਰ ਦਿਵਸ ਦੇ ਦਿਨ ਇੱਕ ਖਾਸ ਥੀਮ ਚੁਣਿਆ ਜਾਂਦਾ ਹੈ। ਇਸ ਵਾਰ ਦਾ ਜਿਹੜਾ ਥੀਮ ਚੁਣਿਆ ਗਿਆ ਹੈ, ਉਹ ਹੈ "ਤੰਦਰੁਸਤ ਕਰਨ ਵਾਲੇ ਹੱਥ, ਦੇਖਭਾਲ ਕਰਨ ਵਾਲੇ ਦਿਲ।" ਇਹ ਥੀਮ ਉਸ ਹਮਦਰਦੀ ਅਤੇ ਸਮਰਪਣ 'ਤੇ ਜ਼ੋਰ ਦਿੰਦਾ ਹੈ ਜੋ ਡਾਕਟਰਾਂ ਕੋਲ ਆਪਣੇ ਮਰੀਜ਼ਾਂ ਲਈ ਹੈ। ਇਹ ਉਹਨਾਂ ਦੀ ਉਸ ਭੂਮਿਕਾ ਨੂੰ ਵੀ ਰੇਖਾਂਕਿਤ ਕਰਦਾ ਹੈ ਜੋ ਉਹ ਕਿਸੇ ਬਿਮਾਰੀ ਜਾਂ ਬਿਮਾਰੀ ਤੋਂ ਪੀੜਤ ਲੋਕਾਂ ਨੂੰ ਆਰਾਮ ਅਤੇ ਦੇਖਭਾਲ ਪ੍ਰਦਾਨ ਕਰਨ ਵਿੱਚ ਨਿਭਾਉਂਦੇ ਹਨ। ਸੋ ਇਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਡਾਕਟਰੀ ਦੇ ਜਿਹੜੇ ਪ੍ਰੋਫੈਸ਼ਨ 'ਚ ਲੋਕ ਜੁੜੇ ਨੇ, ਉਹ ਆਪਣੇ ਨਾਲ ਨਾਲ ਪ੍ਰੋਫੈਸ਼ਨਲਿਜ਼ਮ ਦੇ ਨਾਲ ਨਾਲ ਕੰਪੈਸ਼ਨਸ ਅਤੇ ਮਨੁੱਖ ਨੂੰ ਉਸ ਦੀ ਜਿਹੜੀ ਡਿਗਨਿਟੀ ਹੈ, ਉਸ ਦੇ ਨਾਲ ਰੱਖ ਕੇ ਉਸ ਦੀ ਜਿਹੜੀ ਸੇਵਾ ਸੰਭਾਲ ਹੈ, ਉਹ ਕੀਤੀ ਜਾਣ ਵਿੱਚ ਜਿਹੜਾ ਹੈ ਆਪਣਾ ਯੋਗਦਾਨ ਪਾਉਣ, ਕਿਉਂਕਿ ਡਾਕਟਰ ਜਿਹੜਾ ਹੈ ਉਹ ਸਮਾਜ ਵਿੱਚ ਇੱਕ ਅੱਛਾ ਰੁਤਬਾ ਰੱਖਦਾ ਹੈ ਔਰ ਉਸੇ ਦੇ ਆਧਾਰ 'ਤੇ ਹੀ ਲੋਕ ਉਸ ਨੂੰ ਉਸ ਤਰ੍ਹਾਂ ਦੀ ਜਿਹੜੀ ਰਿਸਪੈਕਟ ਦਿੰਦੇ ਹਨ। ਆਓ, ਇਸ ਉਮੀਦ ਨਾਲ ਕਿ ਇਸ ਦਿਨ ਨੂੰ ਅਸੀਂ ਆਪਣੀ ਲੋਕਾਂ ਲਈ ਸਮਰਪਿਤ ਕਰੀਏ ਤਾਂ ਕਿ ਲੋਕ ਅੱਛੀ ਜ਼ਿੰਦਗੀ ਜਿਊਣ ਤੇ ਦੇਸ਼ ਖੁਸ਼ਹਾਲ ਤੇ ਤੰਦਰੁਸਤ ਹੋਵੇ। ਬਹੁਤ ਬਹੁਤ ਧੰਨਵਾਦ।